ਕੀ ਹਾਲ ਹੈ ਬਾਪਿਓ?
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ?
ਮੇਰਾ ਨਾਮ ਸੰਦੀਪ ਸਿੰਘ ਆ ਤੇ ਮੇਰੇ ਵਾਈਫ ਵੀਰਪਾਲ ਕੌਰ ਵਾਰਡ ਨੰਬਰ 1 ਤੋਂ ਕਾਉਂਸਲਰ ਨੇ।
ਤੇ ਮੈਨੂੰ ਇਹ ਦੱਸੋ ਵੀ ਬਾਕੀ ਦੀਆਂ ਵਾਰਡਾਂ ਦੇ ਵਿੱਚ ਸਾਰਾ ਹੀ ਕੰਮ ਹੋ ਰਿਹਾ, ਤੁਹਾਡੇ ਵਾਲੇ ਵਾਰਡ 1 ਨੰਬਰ ਵਾਰਡ ਦੇ ਵਿੱਚ ਮੈਂ ਅੱਜ ਦੇਖ ਕੇ ਆਇਆ ਮੌਕਾ ਉੱਥੇ ਦਾ। ਬਟ ਕੋਈ ਨਾਲੇ ਨਹੀਂ, ਕੋਈ ਸਫਾਈ ਨਹੀਂ ਹੋ ਰਹੀ। ਉੱਥੋਂ ਦੇ ਜਿਹੜੇ ਰਹਿਸ ਬੰਦੇ ਰਹਿ ਰਹੇ ਨੇ, ਉਹ ਆਪ ਹੀ ਸਫਾਈ ਕਰ ਰਹੇ ਨੇ। ਇਹਦਾ ਕੀ ਕਾਰਨ ਹੋ ਸਕਦਾ?
ਦੇਖੋ, ਇਹਦਾ ਜ਼ਿਆਦਾ ਤਾਂ ਵਧੀਆ ਜਵਾਬ ਆ ਜਿਹੜਾ ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਜੀ ਦੱਸ ਸਕਦੇ ਨੇ ਵੀ ਉਹ ਕਿਉਂ ਨਹੀਂ ਕੰਮ ਕਰਾਉਂਦੇ, ਕਿਉਂ ਨਹੀਂ ਬੰਦੇ ਭੇਜਦੇ, ਕਿਉਂ ਵਾਰਡ ਨਾਲ। ਠੀਕ ਆ, ਮੇਰੇ ਨਾਲ ਕੋਈ ਹੋ ਸਕਦੀ ਆ ਉਹਨਾਂ ਦੀ ਕੋਈ ਪਰਸਨਲ ਪ੍ਰੋਬਲਮ ਆ, ਪਰ ਵਾਰਡ ਦੇ ਵਿੱਚ ਤਾਂ ਐਮਐਲਏ ਸਾਹਿਬ ਨੂੰ ਸਾਰਿਆਂ ਨਾਲੋਂ ਵੱਧ ਵੋਟਾਂ ਪੈ ਕੇ ਵਾਰਡ ਚੋਂ ਜਿੱਤ ਕੇ ਗਏ ਨੇ ਅਤੇ ਕੰਮ ਇਹ ਲੋਕਾਂ ਦੇ ਨੇ, ਮੇਰਾ ਤਾਂ ਕੋਈ ਪਰਸਨਲ ਕੰਮ ਹੈ ਨਹੀਂ। ਮੈਂ ਤਾਂ ਰਿਕੁਐਸਟ ਕਰ ਲਈ, ਮੈਂ ਐਮਐਲਏ ਸਾਹਿਬ ਦੇ ਵੀ ਧਿਆਨ 'ਚ ਲਿਆਂਦਾ ਸੀਗਾ। ਮਤਲਬ ਕੋਈ ਪੁਲੀਆਂ ਬਹੁਤ ਬੁਰਾ ਹਾਲ ਆ, ਉਹ ਬਣਨ ਤੋਂ ਰਹਿੰਦੀਆਂ ਨੇ। ਇੱਕ ਪੈਸੇ ਦਾ ਮੇਰੇ ਵਾਰਡ ਦੇ ਵਿੱਚ ਕੰਮ ਨਹੀਂ ਹੋ ਰਿਹਾ।
ਲੋਕਾਂ ਦਾ ਇਹ ਵੀ ਕਹਿਣਾ ਵੀ ਜਦ ਤੱਕ 2-2.5 ਸਾਲ ਹੋ ਗਏ ਸਰਕਾਰ ਆਈ ਨੂੰ, ਐਮਐਲਏ ਤਾਂ ਕੋਈ ਨਗਰ ਕੌਂਸਲ ਪ੍ਰਧਾਨ ਵੱਲੋਂ ਵੀ ਉੱਥੇ ਇੱਕ ਨੰਬਰ ਵਾਰਡ 'ਚ ਕਦੇ ਵੀ ਗੇੜਾ ਨਹੀਂ ਮਾਰਿਆ ਗਿਆ।
ਦੇਖੋ, ਬਿੱਲ ਜਦ ਤੋਂ ਬਣੇ ਨੇ ਇੱਕ ਵੀ ਗੇੜਾ ਨਹੀਂ ਮਾਰਿਆ। ਇਹ ਡੰਪ ਚੱਕ ਤੇ ਡੰਪ ਚੱਕ ਦਾ ਬਹੁਤ ਰੌਲਾ ਪਾਉਂਦੇ ਨੇ। ਅੱਜ ਵੀ ਵਾਰਡ ਨੰਬਰ 1 ਦੇ ਵਿੱਚ ਉੱਥੇ ਮੇਨ ਸੜਕ ਦੇ ਉੱਪਰ ਡੰਪ ਲੱਗਦਾ। ਤੁਸੀਂ ਸਵੇਰੇ 8:30, 9 ਵਜੇ ਆ ਜਿਓ, ਉੱਥੇ ਡੰਪ ਦੇਖ ਲਿਓ, ਆਪਦੇ ਅੱਖੀਂ ਦੇਖ ਲਿਓ ਤੁਸੀਂ। ਤੁਸੀਂ ਹੁਣ ਆਪਣੇ ਆਪ ਤੁਸੀਂ ਵਾਰਡ ਦੇ ਵਿੱਚ ਘੁੰਮ ਕੇ ਆਏ ਹੋ, ਤੁਹਾਨੇ ਵਾਰਡਾਂ ਦੀ ਪੋਜੀਸ਼ਨ ਦੇਖ ਲਓ। ਕੋਈ ਰੇਹੜੀਆਂ ਵਾਲਿਆਂ ਨੂੰ ਤੱਕ ਨੂੰ ਰੋਕਿਆ ਗਿਆ ਪਰਸਨਲ ਫੋਨ ਕਰਕੇ ਵੀ ਸੰਦੀਪ ਦੇ ਵਾਰਡ 'ਚ ਨਹੀਂ ਜਾਣਾ, ਲਾਈਟ ਵਾਲਿਆਂ ਨੂੰ ਰੋਕਿਆ ਗਿਆ ਅਤੇ ਹੋਰ ਬਹੁਤ ਕੁਛ ਕਰਦੇ ਨੇ। ਚਲੋ ਮੈਂ ਉਹ ਗੱਲਾਂ 'ਚ ਨਹੀਂ ਜਾਂਦਾ, ਪਰ ਗੱਲ ਇਹ ਹੈ ਜੀ, ਦੇਖੋ ਪਤਾ ਨਹੀਂ ਉਹਨੂੰ ਕੋਈ ਡਰ ਪੈ ਆ।
ਕਾਰਨ ਕੀ ਹੈ ਰੋਕਣ ਦਾ ਜੀ?
ਦੇਖੋ ਬਾਕੀ ਕੌਂਸਲਰ ਨੇ, ਅੱਧੇ ਤਾਂ ਠੇਕੇਦਾਰ ਨੇ ਉੱਥੇ, ਅੱਧੇ ਨਾਲ ਸੈਟਿੰਗ ਆ, ਚਾਹੇ ਅਕਾਲੀ ਦਲ ਦੇ ਚਾਹੇ ਕਾਂਗਰਸ ਦੇ ਕੌਂਸਲਰ ਨੇ, ਇੱਕ ਵੀ ਆਵਾਜ਼ ਨਹੀਂ ਚੁੱਕਦਾ। ਭ੍ਰਿਸ਼ਟਾਚਾਰ ਦਾ ਬੋਲਬਾਲਾ। ਮੈਂ ਤੁਹਾਨੂੰ ਇੱਕ ਗੱਲ ਧਿਆਨ 'ਚ ਲਿਆਉਣਾ ਚਾਹੁੰਦਾ, ਇੱਕ ਕੌਂਸਲਰ ਦੀ 8,000, 8,500 ਰੁਪਇਆ ਤਨਖਾਹ ਆ, ਪ੍ਰਧਾਨ ਦੀ 10-12 ਹਜ਼ਾਰ ਰੁਪਇਆ ਤਨਖਾਹ ਆ। ਇਹ ਤੁਰੇ ਫਿਰਦੇ ਨੇ, ਕਿਸੇ ਦਾ ਘਰ ਪੈ ਰਿਹਾ, ਕਿਸੇ ਦੀ ਦੁਕਾਨ ਪੈ ਰਹੀ ਆ, ਉੱਥੇ ਜਾਂਦੇ ਨੇ, ਪੈਸੇ ਲੈਂਦੇ ਨੇ। ਅੱਛਾ, ਐਮਐਲਏ ਸਾਹਿਬ ਬੜੇ ਨਾਈਸ ਬੰਦੇ ਨੇ, ਮੇਰਾ ਪਰਸਨਲ ਉਹਨਾਂ ਨਾਲ ਬੜਾ ਪਿਆਰ ਆ। ਉਹਨਾਂ ਦੇ ਧਿਆਨ 'ਚ ਲਿਆਤੀ ਸੀਗੀ ਗੱਲ ਮੈਂ, ਉਹਨਾਂ ਨੂੰ ਗਲਤ ਗਾਈਡ ਕਰਦੇ ਨੇ, ਪਤਾ ਨਹੀਂ ਕੀ ਮੇਰੇ ਸਿਸਟਮ ਤੋਂ ਬਾਹਰ ਆ। ਮੈਂ ਧਿਆਨ 'ਚ ਲਿਆਤਾ ਹੋਇਆ ਸਾਰਾ ਕੁਛ, ਉਹੀ ਦੇਖਣਗੇ ਕਿਉਂਕਿ ਮੂਹਰੇ ਵੋਟਾਂ ਨੇ, ਲੋਕ ਦੱਸ ਦੇਣਗੇ ਨਹੀਂ ਵੋਟਾਂ 'ਚ ਆਪਣੇ ਆਪ ਵੀ ਕੰਮ ਕਿਉਂ ਨਹੀਂ ਹੋ ਰਿਹਾ।
ਨਮਸਕਾਰ ਜੀ।
ਇੱਕ ਨੰਬਰ ਵਾਰਡ ਦੇ ਕਹਿਣਾ ਵੀ ਉੱਥੇ ਸਫਾਈ ਨਹੀਂ ਕਰਾ ਰਹੇ, ਕੀ ਚੱਕਰ ਹੈ?
ਕੌਣ ਕਹਿ ਰਿਹਾ ਜੀ ਉੱਥੇ ਸਫਾਈ ਨਹੀਂ ਹੋ ਰਹੀ?
ਜਿਹੜੇ ਉੱਥੇ ਰਹਿ ਰਹੇ ਨੇ ਬੰਦੇ, ਪੁੱਛੇ।
ਨਹੀਂ ਜੀ, ਕੋਈ ਇੱਕ ਇਹੋ ਜਿਹੀ ਗੱਲ ਨਹੀਂ ਹੈ। ਸਾਡੀਆਂ ਗੱਡੀਆਂ ਕੂੜਾ ਚੱਕਣ ਵਾਲੇ ਹਰ ਇੱਕ ਜਗ੍ਹਾ 'ਤੇ ਜਾ ਰਹੇ ਨੇ, ਇੱਕ ਨੰਬਰ ਵਾਰਡ ਵਿੱਚ ਵੀ ਜਾ ਰਹੇ ਨੇ, ਸਾਰੀ ਸਫਾਈ ਹੋ ਰਹੀ ਹੈ। ਹਾਂ, ਜੇ ਕੋਈ ਹੁਣ ਖੁਦ ਨੂੰ ਸ਼ੌਂਕ ਹੈ ਆਪਣੇ ਘਰ ਦੇ ਬਾਹਰ ਆਪ ਸਫਾਈ ਕਰਨ ਦਾ, ਝਾੜੂ ਮਾਰਨ ਦਾ, ਤਾਂ ਇਹਦੇ ਵਿੱਚ ਦੇਖੋ ਕੋਈ ਗਲਤੀ ਵੀ ਨਹੀਂ ਹੈ ਜੇ ਕੋਈ ਆਪਣੇ ਘਰ ਦੇ ਬਾਹਰ ਆਪ ਸਫਾਈ ਕਰ ਰਿਹਾ। ਸਾਡੀ ਟੀਮ ਜਾ ਰਹੀ ਹੈ, ਜੇ ਆਪਣੀ ਕੋਈ ਥੜੇ ਦੇ ਬਾਹਰ ਝਾੜੂ ਮਾਰ ਰਿਹਾ ਜਾਂ ਆਪਣੀ ਨਾਲੀ ਆਪ ਸਾਫ਼ ਕਰ ਰਿਹਾ, ਤਾਂ ਇਹਦੇ 'ਚ ਮੈਂ ਤਾਂ ਚੰਗੀ ਗੱਲ ਕਹਿੰਦੀ ਹਾਂ ਵੀ ਠੀਕ ਹੈ, ਲੋਕ ਖੁਦ ਵੀ ਅਵੇਅਰ ਹੋ ਰਹੇ ਨੇ, ਤਾਂ ਇਹਦੇ ਵਿੱਚ ਕੋਈ ਮਾੜੀ ਗੱਲ ਨਹੀਂ ਹੈ।
ਉੱਥੋਂ ਦਾ ਐਮਸੀ ਨਾਲ ਵੀ ਗੱਲ ਕੀਤੀ, ਉਹਨਾਂ ਦਾ ਹਸਬੈਂਡ ਨੇ ਕਹਿਣਾ ਵੀ ਅਜੇ ਤੱਕ ਮਤਲਬ ਕੋਈ ਵੀ ਪੁਲ ਜਾਂ ਕੋਈ ਵੀ ਨਾਲੀ ਦਾ ਕੰਮ ਨਹੀਂ ਕਰਾਇਆ ਜੀ।
ਨਹੀਂ ਜੀ, ਐਮਸੀ ਜੋ ਵੀ ਹੈਗੇ ਨੇ ਉੱਥੇ, ਮੈਨੂੰ ਨਹੀਂ ਪਤਾ, ਨਾ ਹੀ ਉਹ ਮੇਰੇ ਕੋਲ ਕਦੇ ਪਹੁੰਚੇ ਨੇ। ਮੇਰੇ ਕੋਲ ਲੋਕ ਪਹੁੰਚਦੇ ਨੇ, ਲੋਕ ਕਹਿੰਦੇ ਨੇ ਜੀ ਮੈਡਮ ਇੱਥੇ ਸਫਾਈ ਹੋਣੀ ਚਾਹੀਦੀ ਹੈ, ਤਾਂ ਅਸੀਂ ਸਫਾਈ ਵਾਸਤੇ ਭੇਜਦੇ ਹਾਂ। ਕੂੜਾ ਚੱਕਣ ਵਾਸਤੇ ਸਾਡੀ ਬਿਨ ਨਾਗਾ ਜਾ ਰਹੀ ਹੈ ਟੀਮ, ਅਤੇ ਕੋਈ ਹੋਰ ਮੈਟਰ ਹੀ ਨਹੀਂ ਹੈ ਇਸ ਤਰ੍ਹਾਂ ਦੀ, ਐਮਸੀ ਦੀ ਕੋਈ ਗੱਲ ਹੀ ਨਹੀਂ ਹੈ, ਨਾ ਹੀ ਕੋਈ ਐਮਸੀ ਕਦੇ ਉਰੇ ਮੇਰੇ ਕੋਲ ਆਇਆ। ਕਿਸੇ ਐਮਸੀ ਨੂੰ ਜ਼ਿਆਦਾਤਰ ਆਉਣ ਦੀ ਲੋੜ ਹੀ ਨਹੀਂ ਪੈਂਦੀ, ਲੋਕ ਕਹਿੰਦੇ ਨੇ ਅਤੇ ਅਸੀਂ ਕੰਮ ਕਰ ਦਿੰਦੇ ਹਾਂ।